ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾ ਚੜ੍ਹਦੀ ਕਲਾ ਪੰਜਾਬ ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਥਾਣਾ ਜੰਡਿਆਲਾ ਗੁਰੂ ਵਿੱਚ ਵਪਾਰੀਆਂ ਤੇ ਦੁਕਾਨਦਾਰਾਂ ਨੂੰ ਫੋਨ ਤੇ ਫਰੋਤੀ ਮੰਗਣ ਦੀਆਂ ਧਮਕੀਆਂ ਦੇਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਇਸ ਮੌਕੇ ਥਾਣਾ ਜੰਡਿਆਲਾ ਗੁਰੂ ਦੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀ ਪੁਲਿਸ ਟੀਮ ਵੱਲੋਂ ਜੰਡਿਆਲਾ ਦੇ ਵਿੱਚ ਵਪਾਰੀਆਂ ਤੇ ਦੁਕਾਨਦਾਰਾਂ ਕੋਲੋਂ ਫਰੋਤੀਆਂ ਮੰਗਣ ਵਾਲੇ ਚਾਰ ਨੌਜਵਾਨ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਇਹ ਹੈਪੀ ਜੱਟ ਗਰੋਹ ਦੇ ਲੜਕੇ ਹਨ ਜਿਨ੍ਹਾਂ ਵੱਲੋਂ ਵਪਾਰੀਆਂ ਤੇ ਦੁਕਾਨਦਾਰਾਂ ਕੋਲੋਂ ਫਰੋਤੀਆਂ ਮੰਗੀਆਂ ਜਾ ਰਹੀਆਂ ਸਨ। ਉਹਨਾਂ ਕਿਹਾ ਕਿ ਇਹਨਾਂ ਕੋਲੋਂ ਇਹਨਾਂ ਦੇ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਗਏ ਹਨ ਜਿਨ੍ਹਾਂ ਤੋਂ ਫੋਨ ਕਰ ਇਹ ਫਰੋਤੀਆਂ ਮੰਗਦੇ ਸਨ। ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ੀ ਤਾਕਤਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਵਰਗਲਾ ਕੇ ਇਹਨਾਂ ਕੋਲ ਗਲਤ ਕੰਮ ਕਰਵਾਏ ਜਾ ਰਹੇ ਸਨ। ਉਹਨਾਂ ਕਿਹਾ ਕਿ ਸਾਡੀ ਟੈਕਨੀਕਲ ਪੁਲਿਸ ਟੀਮ ਵੱਲੋਂ ਇਹਨਾਂ ਦੇ ਮੋਬਾਈਲ ਫੋਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਇਹਨਾਂ ਨੂੰ ਕਾਲਾਂ ਆ ਰਹੀਆਂ ਹਨ ਵਿਦੇਸ਼ ਤੋਂ ਆ ਰਹੀਆਂ ਹਨ ਜਾਂ ਫੇਕ ਨੰਬਰ ਤੋਂ ਕਾਲਾਂ ਆ ਰਹੀਆਂ ਹਨ, ਇਸ ਦੀ ਜਾਣਕਾਰੀ ਤੋਂ ਬਾਅਦ ਹੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹਨਾਂ ਦੀ ਉਮਰ ਮਹਿਜ 20 ਤੋਂ 22 ਸਾਲ ਦੇ ਕਰੀਬ ਹੈ। ਇਹ ਥਾਣਾ ਜੰਡਿਆਲਾ ਹਲਕੇ ਦੇ ਹੀ ਰਹਿਣ ਵਾਲੇ ਹਨ ਜਿਨ੍ਹਾਂ ਵੱਲੋਂ ਵਪਾਰੀਆਂ ਤੇ ਦੁਕਾਨਦਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਉਹਨਾਂ ਕਿਹਾ ਕਿ ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਹੈਪੀ ਜੱਟ ਗਰੋਹ ਦੇ ਲੜਕੇ ਹਨ ਜਿਨ੍ਹਾਂ ਨੂੰ ਵਿਦੇਸ਼ ਤੋਂ ਫੋਨ ਆਉਂਦੇ ਸਨ ਤੇ ਉਹ ਦੁਕਾਨਾਂ ਤੇ ਵਪਾਰੀਆਂ ਦੀ ਜਾ ਕੇ ਰੈਕੀ ਕਰਦੇ ਸਨ ਤੇ ਉਸ ਤੋਂ ਬਾਅਦ ਫੋਨ ਤੇ ਧਮਕੀਆਂ ਦੇ ਕੇ ਫਰੋਤੀ ਦੀ ਮੰਗ ਕਰਦੇ ਸਨ। ਉਹਨਾਂ ਕਿਹਾ ਕਿ ਫਿਲਹਾਲ ਸਾਡੇ ਪੁਲਿਸ ਵਿਭਾਗ ਵੱਲੋਂ ਇਹਨਾਂ ਵਿਦੇਸ਼ੀ ਗੈਂਗਸਟਰਾਂ ਦੇ ਖਿਲਾਫ ਲੁੱਕ ਆਫ ਨੋਟਿਸ ਜਾਰੀ ਕੀਤਾ ਹੋਇਆ, ਅਸੀਂ ਅੱਜ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਅਦਾਲਤ ਵਿੱਚ ਰਿਮਾਂਡ ਹਾਸਲ ਕਰ ਇਹਨਾਂ ਕੋਲੋਂ ਪੁੱਛਗਿੱਛ ਕਰ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਬਾਈ ਪੁਲਿਸ ਅਧਿਕਾਰੀ ਮੁਖਤਿਆਰ ਸਿੰਘ, ਖਾਸ ਰਿਪੋਰਟ ਮੈਡਮ ਗੁਰਵਿੰਦਰ ਕੌਰ ਰਣਜੀਤ ਸਿੰਘ।
ਕਸਬਾ ਜੰਡਿਆਲਾ ਸ਼ਹਿਰ ਕਾਫੀ ਵੱਡਾ ਜੀ, ਇਹਦੇ ਵਿੱਚ ਕਾਰੋਬਾਰੀ ਲੋਕ, ਵਪਾਰੀ ਲੋਕ, ਸੁਨਿਆਰੇ ਲੋਕ ਸਾਰੇ ਹੀ ਹੈਗੇ ਨੇ। ਇਹਦੇ ਵਿੱਚ ਜੋ ਸੁਣਨ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਂਹ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਬਸ਼ਿੰਦੇ ਇਹ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਰੌਤੀ ਮੰਗਦਾ ਸੀਗਾ। ਉਹਦੇ ਵਿੱਚ ਵਿਦੇਸ਼ੀ ਤਾਕਤਾਂ ਉਹਦੇ ਨਾਲ ਸੀ। ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ, ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਆ ਜੀ, ਰਿਮਾਂਡ ਲਵਾਂਗੇ। ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਕਿੱਥੇ ਕੋਈ ਧਮਕੀਆਂ ਦਿੰਦੇ, ਕੀ ਕਰਦੇ ਨੇ ਜੀ, ਮੈਂ ਬਿਲਕੁਲ ਨਹੀਂ ਹੋਣ ਦਊਂਗਾ। ਸਾਡੇ ਸਾਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ, ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ।
ਜਿਹੜੇ ਬੰਦੇ ਫੜੇ ਗਏ, ਪ੍ਰੋਫੈਸ਼ਨਲ ਕ੍ਰਿਮੀਨਲ ਜੀ, ਕਿਸ ਤਰ੍ਹਾਂ?
ਨਹੀਂ, ਪ੍ਰੋਫੈਸ਼ਨਲ ਨਹੀਂ ਹੈ, ਨਵੇਂ ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਲੋਕ ਬੈਠੇ ਨੇ, ਨਵੇਂ ਨਵੇਂ ਮੁੰਡਿਆਂ ਨੂੰ ਚੁਣ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਤੇ ਉਹ ਦੇਖੋ, ਉਹ ਤੇ ਲਾਲਚ ਦਾ ਸਿੱਟਾ ਇਹ ਆ ਵੀ ਭੁਗਤਣੀ ਇਹਨਾਂ ਨੂੰ ਪੈ ਰਹੀ ਆ।
ਕਿਸ ਏਜ ਗਰੁੱਪ ਦੇ ਹੈਗੇ ਨੇ?
ਅਸੀਂ ਇਹਨਾਂ ਦੇ ਇਹ ਨਹੀਂ, ਹੈਪੀ ਜੱਟ ਗਰੁੱਪ ਦੇ ਬੰਦੇ ਨੇ, ਚਾਰ ਬੰਦੇ ਨੇ ਜੀ।
ਇਹਨਾਂ ਦੀ ਉਮਰ?
ਚਾਰੇ ਹੀ ਬੰਦੇ, ਉਮਰ ਤੇ ਹੈਗੀ 20-22 ਸਾਲ ਜੀ। ਯੰਗ ਮੁੰਡੇ ਨੇ, ਕੰਮ ਕੋਈ ਨਹੀਂ, ਵਿਹਲੜ ਨੇ ਜੀ। ਇਹਦੇ ਵਿੱਚ ਇੱਕ ਲਵਪ੍ਰੀਤ ਹੈ, ਇੱਕ ਨਵਜੋਤ ਨੇ ਤੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ। ਚਾਰ ਬੰਦੇ ਹੀ ਫੜ ਲਏ ਆ ਜੀ।
ਫਰੋਤੀ ਜੰਡਿਆਲਾ ਸ਼ਹਿਰ 'ਚ ਕਾਰੋਬਾਰੀਆਂ ਕੋਲ ਕਾਫੀ ਮੰਗੀ ਗਈ ਸੀ। ਇਹਨਾਂ ਚਾਰਾਂ ਦਾ ਹੀ ਰਿਮਾਂਡ ਲੈ ਰਹੇ ਆ ਜੀ। ਰਿਮਾਂਡ ਦੇ ਵਿੱਚ ਅੱਗੇ ਜੋ ਨੈਕਸਟ ਆਊਗਾ ਜੀ, ਨੈਕਸਟ ਇਹ ਕਿੱਥੇ
ਕਿਹੜੇ ਹਾਲਾਤਾਂ 'ਚ ਫੜੇ ਗਏ ਤੇ ਕੀ ਕੀ ਹਥਿਆਰ ਇਹਨਾਂ ਕੋਲ ਬਰਾਮਦ ਹੋਏ?
ਇਹਨਾਂ ਕੋਲ ਫਿਲਹਾਲ ਇਹਨਾਂ ਦੇ ਮੋਬਾਈਲ ਵਾ ਤੁਹਾਡੇ ਸਾਹਮਣੇ ਹੀ ਆ ਜੀ। ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ, ਜਿਹੜਾ ਵਿਦੇਸ਼ਾਂ 'ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਹਾਂ ਜੀ।
ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਹੈਗੇ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਨਹੀਂ ਆ, ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਹਾਂ। ਤੇ ਸੈਕਿੰਡ ਮੈਂ ਇਹ ਦੱਸਣਾ ਚਾਹੂੰਗਾ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਆ, ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ, ਫਰੌਤੀਆਂ ਮੰਗਣ ਲਈ, ਮੇਰੀ ਸਖਤ ਤਾੜਨਾ ਉਹਨਾਂ ਨੂੰ, ਉਹ ਬਚ ਨਹੀਂ ਸਕਣਗੇ। ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ, ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ, ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕੇਗਾ। ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਜੀ।
ਇਹਦੇ ਵਿੱਚ ਹੋਰ ਵੀ
ਇਦਾਂ ਦੀ ਗੱਲ ਵੀ ਸਾਹਮਣੇ ਆਈ ਤੇ ਜਿਹਦੇ 'ਚ ਕਿਸੇ ਨੇ ਉੱਥੇ ਉਹਨਾਂ ਨੂੰ ਪੈਸੇ ਦੇ ਵੀ ਦਿੱਤੇ ਹੋਣ?
ਨਹੀਂ, ਇਹ ਮੇਰੇ ਨੋਟਿਸ 'ਚ ਨਹੀਂ ਆਇਆ। ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ, ਕਿਸੇ ਕਾਰੋਬਾਰੀ ਨੂੰ ਕੋਈ ਵੀ ਇਹੋ ਜਿਹੀ ਧਮਕੀ ਆਉਂਦੀ ਆ, ਥ੍ਰੈਟ ਆਉਂਦੀ ਆ, ਤੇ ਬਿਨਾਂ ਦੇਰੀ, ਬਿਨਾਂ ਝਿਜਕ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ, ਤੁਹਾਡੇ ਨਾਲ ਮੀਡੀਆ ਨਾਲ ਸੰਪਰਕ ਕਰ ਸਕਦੇ ਆ। ਝਿਜਕਣ ਦੀ, ਡਰਨ ਦੀ ਲੋੜ ਨਹੀਂ ਹੈ। ਸਾਹਮਣੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ, ਮਾੜੇ ਬੰਦੇ ਲਿਆ ਕੇ ਸਲਾਖਾਂ ਪਿੱਛੇ ਸੁੱਟੀਏ ਜੀ। ਕਿ ਉਹ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ। ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਮਨ 'ਚ ਭੁਲੇਖਾ ਵਾ, ਮੈਂ ਸਾਫ਼ ਕਹਿਣਾ ਚਾਹੁੰਦਾ ਜੀ, ਉਹਨਾਂ ਦੇ ਮਨ 'ਚ ਭੁਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ। ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ, ਅਸੀਂ ਉਹਨਾਂ ਤੱਕ ਪਹੁੰਚਾਂਗੇ, ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ। ਸਾਨੂੰ ਇਹੋ ਜਿਹੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ, ਐਸਐਸਪੀ ਸਾਹਿਬ, ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਸਾਡੇ ਨਾਲ ਨੇ। ਅਸੀਂ ਹਰ ਹੀਲੇ, ਹਰ ਵਸੀਲੇ ਜੰਡਿਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ, ਜਾਨ ਮਾਲ ਲਈ ਵਚਨਬੱਧ ਆ ਜੀ।
ਜਿਹੜੇ
ਵੈਪਨ ਫੜੇ ਗਏ ਜਿਹਦੇ ਕੋਲ ਵੈਪਨ ਹੋਏ?
ਹਾਲੇ ਅਸੀਂ ਅੱਜ ਫੜੇ ਹੀ ਨੇ, ਇਹਨਾਂ ਦਾ ਰਿਮਾਂਡ ਲਵਾਂਗੇ ਜੀ ਤੇ ਅੱਗੇ ਕੀ ਕੀ ਰਿਕਵਰੀਜ਼ ਹੁੰਦੀਆਂ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ।
ਇਹ ਇੱਕੋ ਮਹੱਲੇ ਦੇ ਆ ਕਿ
ਅਲੱਗ-ਅਲੱਗ ਏਰੀਏ ਦੇ ਜੀ ਹੁੰਦੇ ਆ। ਹੁਣ ਸਾਡੇ ਉਹ ਟੈਕਨੀਕਲ ਸੈੱਲ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹ ਵਿਦੇਸ਼ੀ ਨੰਬਰ ਨੇ ਜਾਂ ਫੇਕ ਆਈਡੀ ਬਣਾ ਕੇ ਕਰ ਰਹੇ ਨੇ, ਤੇ ਇਸ ਚੀਜ਼ ਨੂੰ, ਹਰ ਚੀਜ਼ ਨੂੰ ਵੈਰੀਫਾਈ ਕਰਕੇ ਆਪਾਂ।
ਪੜ੍ਹੇ ਕਿੰਨੇ ਆ?
ਚਾਰ ਬੰਦੇ ਫੜੇ ਗਏ ਜੀ।
ਪੜ੍ਹੇ ਕਿੰਨੇ ਪੜ੍ਹੇ ਪੜ੍ਹਾਈ?
ਪੜ੍ਹਾਈ ਕੋਈ ਪਲੱਸ 2, ਪਲੱਸ 1 ਇੱਥੋਂ ਤੱਕ ਨੇ। ਹਾਂਜੀ।
ਇਹਨਾਂ ਕੋਈ ਅਸਲਾ ਵੀ ਕੋਈ ਫੜਿਆ ਗਿਆ?
ਫਿਲਹਾਲ ਨਹੀਂ ਆ ਜੀ।
ਵੀ ਉਹ ਇੰਡੀਆ 'ਚ ਹੈ ਕਿ ਵਿਦੇਸ਼ 'ਚ?
ਦੇਖੋ, ਇਹਦੇ ਵਿੱਚ ਫਿਲਹਾਲ ਮੈਂ ਕਹਿ ਨਹੀਂ ਸਕਦਾ। ਅਸੀਂ ਉਹਨਾਂ ਦੇ ਵਿਦੇਸ਼ੀ ਜਿਹੜੇ ਹੈਗੇ ਆ ਲੁੱਕ ਆਊਟ ਕਾਰਨਰ LOC, ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਆ ਉਹ ਜਾਰੀ ਕੀਤਾ ਹੋਇਆ ਵਾ, ਤੇ ਸਾਡੀ ਕੋਸ਼ਿਸ਼ ਆ ਪੰਜਾਬ ਪੁਲਿਸ ਦੀ ਵੀ ਅਜਿਹੇ ਗੰਦੇ ਅਨਸਰਾਂ ਨੂੰ ਜਲਦੀ ਕਾਬੂ ਕਰਾਂਗੇ, ਚਾਹੇ ਉਹ ਇੰਡੀਆ 'ਚ ਹੋਣ, ਪੰਜਾਬ 'ਚ ਹੋਣ, ਚਾਹੇ ਵਿਦੇਸ਼ 'ਚ ਹੋਣ ਜੀ।